Rajveer Kaur ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਅੱਜ ਤੋਂ ਕੁਝ ਕੁ ਸਮਾਂ ਪਹਿਲਾਂ ਰਾਜਵੀਰ ਕੌਰ ਦੀ ਮਨੀ ਦੇ ਨਾਲ ਮੈਰਿਜ ਹੋਈ ਸੀ, ਜਿਸ ਦੀ ਜਾਣਕਾਰੀ ਉਸਨੇ ਸੋਸ਼ਲ ਮੀਡੀਆ ਤੇ ਆਪਣੀਆਂ ਉਸ ਦੇ ਨਾਲ ਪੋਸਟਾਂ ਸਾਂਝੀਆਂ ਕਰਕੇ ਵੀ ਦਿੱਤੀ ਸੀ। ਉੱਥੇ ਹੀ ਤੁਹਾਨੂੰ ਦੱਸ ਦਈਏ, ਇੱਕ ਵਾਰ ਫਿਰ ਰਾਜਵੀਰ ਕੌਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਏ। ਅਸਲ ਵਿੱਚ ਉਸ ਵੱਲੋਂ ਆਪਣੇ ਪਤੀ ਤੇ ਇਲਜ਼ਾਮ ਲਾਏ ਜਾ ਰਹੇ ਨੇ ਕਿ ਉਸ ਦਾ ਪਤੀ ਉਸ ਤੋਂ ਡਾਈਵੋਰਸ ਦੀ ਮੰਗ ਕਰ ਰਿਹਾ ਏ। ਪੂਰੇ ਇੱਕ ਮਹੀਨੇ ਤੋਂ ਇਹ ਅਲੱਗ ਰਹਿ ਰਹੇ ਨੇ, ਪਰ ਉਹ ਇਸ ਨੂੰ ਲੈਣ ਨਹੀਂ ਆਇਆ। ਅਗਰ ਆਇਆ ਵੀ ਤਾਂ ਉਸਨੇ ਕਿਹਾ, ਨਾ ਮੈਂ ਤੈਨੂੰ ਰੱਖਣਾ ਹੈ ਤੇ ਨਾ ਤੇਰੇ ਬੱਚੇ ਨੂੰ। ਜਿਸ ਤੋਂ ਬਾਅਦ ਰਾਜਵੀਰ ਲਗਾਤਾਰ ਸੋਸ਼ਲ ਮੀਡੀਆ ਤੇ ਇਨਸਾਫ ਦੀ ਮੰਗ ਕਰ ਰਹੀ ਹੈ। ਇੰਨਾ ਹੀ ਨਹੀਂ, ਉਸ ਵੱਲੋਂ ਲਿਖ ਕੇ ਇੱਕ ਸਟੋਰੀ ਵੀ ਸਾਂਝੀ ਕੀਤੀ ਗਈ, ਜਿਸ ਵਿੱਚ ਉਸਨੇ ਕਿਹਾ, ਅੱਜ ਇੱਕ ਮੰਥ ਹੋ ਗਿਆ ਇਸ ਇਨਸਾਨ ਦੀਆਂ ਤੇ ਇਸ ਦੇ ਘਰ ਦੇ ਦੀਆਂ ਗੱਲਾਂ ਸੁਣਦੇ ਕਿ ਅੱਜ ਗੱਲ ਕਰਦੇ, ਕੱਲ੍ਹ ਗੱਲ ਕਰਦੇ, ਤੇ ਅੱਜ ਇਹ ਇਨਸਾਨ ਗੱਲ ਕਰਨ ਆਇਆ ਸੀ ਮੇਰੇ ਘਰ। ਇਸ ਬੰਦੇ ਨੇ ਮੈਨੂੰ ਆਹ ਗੱਲ ਕਹੀ ਕਿ ਮੈਂ ਨਹੀਂ ਰਹਿਣਾ ਤੇਰੇ ਨਾਲ, ਇਹ ਬੱਚੇ ਦਾ ਵੀ ਅਬੋਰਸ਼ਨ ਕਰਵਾ ਦੇ। ਜਦੋਂ ਇਹ ਬੱਚਾ ਰੱਖਣਾ ਸੀ ਉਦੋਂ ਇਹਦੇ ਘਰਦਿਆਂ ਨੇ ਹੀ ਕਿਹਾ ਅਸੀਂ ਰੱਖਣਾ ਤੈਨੂੰ ਵੀ ਤੇ ਬੱਚੇ ਨੂੰ ਵੀ, ਤੇ ਅੱਜ ਮੈਨੂੰ ਇਸ ਹਾਲਾਤ ਦੇ ਵਿੱਚ ਘਰੋਂ ਕੱਢ ਦਿੱਤਾ ਇਹਨਾਂ ਸਾਰਿਆਂ ਨੇ। ਹੁਣ ਜਦੋਂ ਇਹਦੇ ਘਰਦਿਆਂ ਨੂੰ ਫੋਨ ਕਰਕੇ ਗੱਲ ਕਰੋ, ਉਹ ਕਹਿੰਦੇ ਨੇ ਅਸੀਂ ਆਪਣਾ ਮੁੰਡਾ ਬੇਦਖਲ ਕੀਤਾ, ਅਸੀਂ ਨਹੀਂ ਆਉਣਾ ਇਹਦੇ ਮਗਰ। ਜਦੋਂ ਇੱਦਾਂ ਦੀ ਗੱਲ ਹੋ ਜਾਵੇ ਉਦੋਂ ਬੇਦਖਲ ਕੀਤਾ, ਉੱਦਾਂ ਇਹ ਘਰ ਰਹਿੰਦਾ। ਆਪਣੇ ਇਹਦੇ ਘਰ ਦੇ ਵੀ ਮਿਲ ਕੇ ਸਾਰੇ ਮੈਨੂੰ ਪਾਗਲ ਬਣਾ ਰਹੇ ਆ। ਮੇਰੀ ਮੌਤ ਦੇ ਜ਼ਿੰਮੇਵਾਰ ਇਹ ਇਨਸਾਨ ਮਨੀ, ਇਹਦਾ ਡੈਡੀ, ਮੰਮੀ, ਭੈਣ ਭਰਾ ਇਹ ਸਾਰੇ ਆ, ਕਿਉਂਕਿ ਇਹਦੇ ਘਰਦਿਆਂ ਨੇ ਜਦੋਂ ਮੈਨੂੰ ਆਪਣੇ ਘਰ ਰੱਖਿਆ ਸੀ ਤਾਂ ਉਦੋਂ ਇਹਨੂੰ ਬੇਦਖਲ ਨਹੀਂ ਕੀਤਾ ਸੀ। ਅੱਜ ਜੇ ਮੈਂ ਕੋਈ ਗੱਲ ਕਰਦੀ ਹਾਂ ਤੇ ਮੈਨੂੰ ਕਹਿੰਦੇ ਆ ਕਿ ਅਸੀਂ ਤਾਂ ਬੇਦਖਲ ਕੀਤਾ ਆਪਣਾ ਮੁੰਡਾ। ਇਹ ਸਾਰਿਆਂ ਨੇ ਮੈਨੂੰ ਇੰਨੇ ਟਾਈਮ ਤੋਂ ਆਪਣੇ ਘਰ 'ਚ ਰੱਖ ਕੇ ਮੈਨੂੰ ਪਾਗਲ ਬਣਾਇਆ, ਅੱਜ ਮੈਨੂੰ ਬਿਨਾਂ ਮੇਰੀ ਕਿਸੇ ਗਲਤੀ ਤੋਂ ਘਰੋਂ ਕੱਢ ਦਿੱਤਾ ਗਿਆ। ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਬਾਕੀ ਤੁਹਾਡਾ ਰਾਜਵੀਰ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ। ਉੱਥੇ ਤੁਹਾਨੂੰ ਦੱਸ ਦਈਏ, ਦੂਜੇ ਪਾਸੇ ਇੰਸਟਾਗ੍ਰਾਮ ਪੇਜਸ ਦੇ ਵੱਲੋਂ ਵੀ ਰਾਜਵੀਰ ਦੀ ਇਸ ਵਕਤ ਸਪੋਰਟ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਤਰ੍ਹਾਂ ਪਰਿਵਾਰਕ ਮਸਲੇ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਨਹੀਂ ਆਉਣਾ ਚਾਹੀਦਾ, ਪਰ ਇਸ ਵਕਤ ਇਸ ਲੜਕੀ ਦੀ ਸਾਰੇ ਹੀ ਸਪੋਰਟ ਕਰਦੇ ਹੋਏ ਦਿਖਾਈ ਦੇ ਰਹੇ ਨੇ।